ਕੀ ਨਾਮ ਤੁਹਾਡਾ?
ਹਾਂਜੀ, ਰਜਨੀ ਨਾਮ ਹੈ।
ਰਜਨੀ, ਕੀ ਗੱਲ ਹੋਈ ਹੈ, ਕਿਵੇਂ ਛੱਤ ਗਿਰੀ ਹੈ?
ਅੱਜ ਸਵੇਰੇ ਨਾ ਜੇ ਬਾਰਿਸ਼ ਜਦੋਂ ਦੀ ਪੈ ਰਹੀ ਸੀਗੀ, ਸਾਡੀ ਛੱਤ ਯਕਦਮ ਹੀ ਅਚਾਨਕ ਬਾਰਿਸ਼ ਦੇ ਕਾਰਨ ਨੀਚੇ ਗਿਰ ਗਈ।
ਹੂੰ।
ਅਸੀਂ ਸਾਰੇ ਮੈਂ ਮਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਉਧਰ ਕਪਿਲ ਕੁਮਾਰ ਦੇ ਕੋਲ, ਕਾਉਂਸਲਰ ਸਾਡੇ ਹੈਗੇ ਨੇ ਮਹੱਲੇ ਦੇ, ਉਹਨਾਂ ਪ੍ਰਧਾਨ, ਉਹਨਾਂ ਕੋਲ ਅਸੀਂ ਗਏ ਤੇ ਉਹਨਾਂ ਨੂੰ ਉਸੇ ਟਾਈਮ ਹੀ ਸਾਡੇ ਫਾਰਮ ਫੁਰਮ ਦਿੱਤੇ ਤੇ ਉਹ ਸਾਡੇ ਨਾਲ ਸਵੇਰ ਦੇ ਨਾਲ ਲੱਗੇ ਹੋਏ ਨੇ।
ਹੂੰ। ਅੱਛਾ, ਨਾਲ ਲੱਗੇ ਨੇ ਸਵੇਰ ਦੇ ਲੱਗੇ। ਜ- ਕਿੰਨੇ ਕੁ ਵਜੇ ਹਾਦਸਾ ਹੋਇਆ ਇਹ?
ਇਹ ਹਾਦਸਾ ਹੋ ਗਿਆ ਕੋਈ ਤਿੰਨ ਕੁ ਵਜੇ ਦਾ ਟਾਈਮ ਸੀ, ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਸੀ ਜਦੋਂ।
ਤਿੰਨ ਚਾਰ।
ਅੱਛਾ, ਤੇ ਹੁਣ ਕੀ ਕਾਰਨ ਕੀ ਸੀ ਵੀ ਇਹ ਛੱਤ ਜਦੋਂ ਗਿਰੀ ਸੀ, ਬਾਲੇ ਕੱਚੇ ਸੀ?
ਹਾਂਜੀ, ਸ਼ਾਇਦ ਬਾਰਿਸ਼ ਦੇ ਬਾਲੇ ਵੀ ਕੱਚੇ, ਸ- ਗਰੀਬ ਪਰਿਵਾਰ ਆ ਅਸੀਂ, ਇਕੱਲਾ ਕਮਾਉਣ ਵਾਲੇ ਨੇ, ਕਮਾਈ ਦਾ ਕੋਈ ਸਾਧਨ ਹੈ ਨਹੀਂ, ਜੋ ਮਿਹਨਤ ਮਜ਼ਦੂਰੀ ਕਰਦੇ ਨੇ ਉਹਦਾ ਘਰ ਦਾ ਮਸਾਂ ਗੁਜ਼ਾਰਾ ਚੱਲਦਾ ਭਾਜੀ।
ਹਾਂ। ਤੇ ਹੁਣ ਕੀ ਵੀ ਸਹਾਇਤਾ ਮੰਗਦੇ ਹੋ ਸਰਕਾਰ ਤੋਂ ਤੇ ਲੋਕ ਜਿਹੜੇ ਐਨ ਜੀ ਓ ਵਾਲੇ ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤੇ ਇਹੀ ਅਪੀਲ ਕਰਦੀ ਹਾਂ ਕਿ ਪਲੀਜ਼ ਸਾਡੀ ਮਦਦ ਕਰ ਦਿਓ, ਕਮਾਉਣ ਵਾਲਾ ਵੀ ਕੋਈ ਨਹੀਂ ਹੈ, ਇਕੱਲੇ ਹੈਗੇ ਨੇ। ਤੇ ਸਾਡੀ ਭੈਣ ਵੀ ਜਿਹੜੀ ਠੀਕ ਨਹੀਂ ਰਹਿੰਦੀ।
ਹਾਂ।
ਅਸੀਂ ਤੇ ਇਹੀ ਅਪੀਲ ਕਰਦੇ ਹਾਂ ਐਨ ਜੀ ਓ ਵਾਲੇ ਤੋਂ ਕਿ ਆ ਕੇ ਸਾਡੀ ਸਹਾਇਤਾ ਕਰਨ, ਗਰੀਬ ਪਰਿਵਾਰ ਆ।
ਜੇ ਅਗਰ ਕੋਈ ਸਹਾਇਤਾ ਕਰਨਾ ਚਾਹੁੰਦਾ, ਤੁਹਾਨੂੰ ਕਿਹੜੀ ਜਗ੍ਹਾ ਲੋਕ ਤੁਹਾਡੇ ਕੋਲ ਆਉਣ?
ਹਾਂਜੀ, ਜਵਾਹਰ ਨਗਰ ਕੈਂਪ ਗਿਆਰਾਂ ਨੰਬਰ ਗਲੀ ਦੇ ਵਿੱਚ ਹੈ।
ਠੀਕ ਹੈ, ਤੇ ਛੱਤ ਸਾਰੀ ਗਿਰ ਗਈ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਸੋਨੀ ਨਾਮ ਹੈ ਜੀ।
ਬ్రో, ਕਿੱਦਾਂ ਇਹ ਛੱਤ ਗਿਰੀ ਹੈ, ਕੀ ਕਿਵੇਂ ਦੇ ਹਾਲਾਤ ਸੀ?
ਇਹ ਸਰ ਜੀ ਅੱਜ ਆਪਣਾ ਤਿੰਨ ਸਾਢੇ ਤਿੰਨ ਵਜੇ ਜਦੋਂ ਆਪਣਾ ਬਾਰਿਸ਼ ਸ਼ੁਰੂ ਹੋਈ ਹੈ, ਇੱਕੋ ਦਮ ਹੀ ਤੇਜ਼ ਪਈ ਹੈ।
ਹਾਂਜੀ। ਹਾਂਜੀ।
ਆਪਣੀ ਕੰਧਾਂ ਸਾਰੀਆਂ ਪਹਿਲੇ ਵੀ ਕੱਚੀਆਂ ਸੀਗੀਆਂ ਤੇ ਬਾਲੇ ਬੁੱਲੇ ਵੀ ਸਾਰੇ ਕੱਚੇ ਸੀ।
ਹਾਂਜੀ। ਹਾਂ।
ਇਹ ਸਾਰਾ ਪਰਿਵਾਰ ਬਹਿ ਕੇ ਇੱਥੇ ਅਮ, ਗੱਲਾਂ ਬਾਤਾਂ ਹੀ ਕਰਦੇ ਪਏ ਸੀਗੇ, ਅਚਾਨਕ ਹੀ ਸਾਰੇ ਬਾਲੇ ਥੱਲੇ ਡਿੱਗ ਗਏ।
ਲੱਗਦਾ ਵੀ ਘਰ ਦੇ ਵਿੱਚ ਬਰਤਨ ਵੀ ਕਾਫੀ ਤੁਸੀਂ ਲਾਏ ਹੈ।
ਹਾਂਜੀ, ਬਰਤਨ ਲਾਏ ਸਾਰੇ ਟੁੱਟ ਗਏ ਆ। ਦੇਖੋ ਤੁਹਾਡੇ ਸਾਹਮਣੇ ਕਿੰਨੇ ਲੱਕੜ, ਬੈੱਡ ਬੁੱਡ ਸਾਰੇ ਹੀ ਭੰਨੇ ਗਏ ਆ ਜੀ।
ਨਹੀਂ, ਜਿਹੜਾ ਬਾਲਟੀਆਂ ਭਾਂਡੇ ਕਾਹਦੇ ਵਾਸਤੇ ਰੱਖੇ ਹੋਏ ਬੈੱਡਾਂ ਉਡਾਂ ਤੇ?
ਉਹ ਜਿਹੜੇ ਆਪਣੇ ਅੰਦਰ ਵਾਲਾ ਕਮਰਾ, ਬਾਹਰ ਵਾਲਾ ਕਮਰਾ, ਇਹ ਸਾਰਾ ਨਾ ਚੋਂਦਾ ਜੀ,
ਛੱਤ ਚੋਂਦੀ ਹੈ, ਛੱਤ ਚੋਂਦੀ ਹੈ।
ਅੱਛਾ, ਤੇ
ਅੱਛਾ, ਇਹ ਸਰਕਾਰ ਤੋਂ ਕੀ ਮਦਦ ਮੰਗਦੇ ਹੋ?
ਉਹਦੇ ਕਰਕੇ। ਸਰਕਾਰ ਨੂੰ ਇਹੀ ਅਪੀਲ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਥੋੜ੍ਹੀ ਬਹੁਤੀ ਭਾਵੇਂ ਸਾਡੇ ਲਈ ਆਪਣਾ ਮਦਦ ਕਰ ਦਿੱਤੀ ਜਾਵੇ ਕਿ ਅਸੀਂ ਆਰਾਮ ਨਾਲ ਥੋੜ੍ਹਾ ਆਪਣੇ ਪਰਿਵਾਰ ਲਈ ਤੇ ਆਪਣਾ ਬਹਿ ਸਕੀਏ।
ਅੱਛਾ, ਐਨ ਜੀ ਓ ਜਿਹੜੀ ਸੰਸਥਾ ਲੋਕ ਚਲਾਉਂਦੇ ਨੇ, ਬਹੁਤ ਲੋਕਾਂ ਦੀ ਮਦਦ ਕਰਦੇ ਨੇ, ਕੀ ਉਹਨਾਂ ਨੂੰ ਅਪੀਲ ਕੀ ਹੈ?
ਉਹਨਾਂ ਨੇ ਕਿਹਾ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜੀ ਮਾੜਾ ਮੋਟਾ ਆਪਣਾ ਜ- ਜੇ ਤੁਹਾਡੇ ਕੋਲ ਕੁਛ ਵੀ ਸਾਡੇ ਲਈ ਕੁਛ ਹੋ ਸਕਦਾ ਵਾ ਕਿ ਤੁਸੀਂ ਆਪ ਮੇਰਾ ਘਰ ਦੇਖ ਹੀ ਚੁੱਕੇ ਹੋ, ਜੇ ਥੋ ਕੁਛ ਵੀ ਹੈਲਪ ਹੁੰਦੀ ਹੈ, ਪਲੀਜ਼ ਹੱਥ ਜੋੜ ਕੇ ਬੇਨਤੀ ਕਿ ਮੇਰੀ ਕਰ ਦਿਓ।
ਹੂੰ।
ਇਲਾਕਾ ਕੌਂਸਲਰ ਕਪਿਲ ਕੁਮਾਰ ਆਏ ਨੇ, ਕੀ?
ਹਾਂਜੀ ਹਾਂਜੀ, ਕਪਿਲ ਕੁਮਾਰ ਜੀ ਜਦੋਂ ਸਾਡੇ ਇਹ ਹਾਲਾਤ ਹੋਏ ਆ, ਅਸੀਂ ਕਿਸੇ ਕੋਲ ਨਹੀਂ ਗਏ, ਸਿੱਧੇ ਆਪਣੇ ਇਲਾਕਾ ਕੌਂਸਲਰ ਸੀਗੇ ਕਪਿਲ ਕੁਮਾਰ ਸੋਨੀ ਜੀ, ਉਹਨਾਂ ਕੋਲ ਗਏ ਆ, ਉਹ ਉਸੇ ਟਾਈਮ ਹੀ ਸਾਡੇ ਕੋਲ ਆ ਗਏ ਨੇ।
ਅੱਛਾ, ਤੁਹਾਡਾ ਕੋਈ ਕਨੈਕਟ ਨੰਬਰ ਹੈਗਾ ਜੇ ਕੋਈ ਸਹਾਇਤਾ ਕਰਨਾ ਚਾਹਵੇ ਤੁਹਾਨੂੰ? ਮੋਬਾਈਲ ਨੰਬਰ ਹੈਗਾ ਤੁਹਾਡਾ ਕੋਈ?
ਹਾਂਜੀ ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਤਿੰਨ ਸਤੱਤਰ ਅੜਤਾਲੀ ਚਾਰ ਸੌ ਸੋਲਾਂ, ਚੁਰਾਸੀ ਤਿੰਨ ਸਤੱਤਰ ਅੜਤਾਲੀ ਚਾਰ ਸੌ ਸੋਲਾਂ।
ਕੀ ਨੰਬਰ ਤੁਹਾਡਾ? ਦੁਬਾਰਾ ਰਿਪੀਟ ਕਰ ਦਿਓ। ਤੇ ਜਵਾਹਰ ਨਗਰ ਰਹਿੰਦੇ ਤੁਸੀਂ?
ਹਾਂਜੀ, ਜਵਾਹਰ ਨਗਰ ਕੈਂਪ, ਲੇਬਰ ਕਲੋਨੀ, ਗਿਆਰਾਂ ਨੰਬਰ ਗਲੀ।
ਠੀਕ।
ਕੌਂਸਲਰ ਸਾਹਿਬ, ਜਿੱਦਾਂ ਦੇਖਿਆ ਜਾਵੇ ਹਾਲਾਤ ਵਿਚਾਰਿਆਂ ਦੇ ਬਹੁਤ ਪ- ਗਰੀਬ ਪਰਿਵਾਰ ਦੇ ਮਾੜੇ ਆ ਤੇ ਛੱਤ ਚੋਰੀ ਹੈ, ਥਾਂ ਥਾਂ ਤੇ ਉਹਨਾਂ ਨੇ ਭਾਂਡੇ ਵੀ ਰੱਖੇ ਹੋਏ ਆ ਤੇ ਛੱਤ ਸਾਰੀ ਚੋਰੀ ਹੈ, ਕੀ ਕਹਿਣਾ ਚਾਹੋਗੇ?
ਬਾਕੀ ਜੀ ਮੈਨੂੰ ਵੀ ਅ, ਅੱਜ ਹੀ ਪਤਾ ਲੱਗਿਆ ਕਿ ਇਹਨਾਂ ਦੇ ਪਿਛਲੇ ਛੱਤ ਡਿੱਗੀ ਹੋਈ ਆ। ਮੈਂ ਮੌਕੇ ਤੇ ਆਇਆ, ਮੌਕਾ ਦੇਖਿਆ, ਘਰ ਦੇ ਹਾਲਾਤ ਬੜੇ ਹੀ ਮਾੜੇ ਨੇ। ਗਰੀਬ ਪਰਿਵਾਰ ਆ, ਲੋੜਵੰਦ ਨੇ ਜੀ। ਇੱਕ ਬੰਦਾ ਕੰਮ ਕਰਦਾ ਵਾ, ਬਾਕੀ ਸਾਰਾ ਟੱਬਰ ਖਾਣ ਵਾਲਾ ਵਾ। ਤੇ ਮੈਂ ਆਪਣੇ ਵੱਲੋਂ ਤੇ ਸਰਕਾਰ ਵੱਲੋਂ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਦੀ ਜਿਹੜੀ ਮੁਰੰਮਤ ਦੀ ਐਪਲੀਕੇਸ਼ਨ ਡੀ ਸਾਹਿਬ ਨੂੰ ਦੇ ਕੇ ਇਹਨਾਂ ਨੂੰ ਇਹਨਾਂ ਦੀ ਰਿਪੇਅਰ ਕਰਾਈਏ, ਜਾਂ ਆਪਣੀ ਜਿਹੜੀ ਸੰਸਥਾ ਸਾਡੀ ਲੁਧਿਆਣਾ ਭਲਾਈ ਮੰਚ ਜੋ ਵੀ ਮ- ਬਣਦੀ ਮਦਦ ਆ ਇਹਨਾਂ ਨੂੰ ਜ਼ਰੂਰ ਕਰੂਗੀ ਜੀ।
ਤੇ ਸਰ, ਜਿੱਦਾਂ ਹੁਣ ਦੇਖਿਆ ਜਾਵੇ ਜੇ ਬਾਰਿਸ਼ ਦਾ ਮੌਸਮ ਹੈ, ਛੱਤ ਗਿਰ ਵੀ ਸਕਦੀ ਹੈ, ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਕੋਈ ਐਦਾਂ ਦੇ ਇਹਨਾਂ ਨੂੰ ਕੋਈ ਪ੍ਰਬੰਧ ਕੀਤਾ ਗਿਆ, ਕੋਈ ਧ- ਧਰਮਸ਼ਾਲਾ ਵਗੈਰਾ ਕੋਈ?
ਮੈਂ ਪਰਿਵਾਰ ਨਾਲ ਉਹੀ ਹੁਣੇ ਗੱਲ ਕਰਦਾ ਸੀ ਕਿ ਵੀ ਇੱਥੇ ਤੁਹਾਡਾ ਰਹਿਣਾ ਡੇਂਜਰ ਆ, ਅ, ਖਤਰੇ ਤੋਂ ਖਾਲੀ ਨਹੀਂ ਹੈਗਾ। ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਅ, ਸਾਡੇ ਇਲਾਕੇ ਵਿੱਚ ਕਈ ਧਰਮਸ਼ਾਲਾ ਹੈਗੀਆਂ ਨੇ, ਉਹ ਤੁਹਾਨੂੰ ਮੁਹੱਈਆ ਕਰਾ ਦਿੰਦੇ ਆ। ਸਾਡੇ ਵਾਲਮੀਕੀ ਮੰਦਿਰ ਆ, ਉਹਨਾਂ ਦੀ ਛੱਤ 'ਤੇ ਮੈਂ ਇਹਨਾਂ ਨੂੰ ਦੇ ਸਕਦਾ ਮਹੀਨਾ ਮਹੀਨਾ ਡੇਢ ਮਹੀਨਾ, ਜਦੋਂ ਤੱਕ ਛੱਤ ਰਿਪੇਅਰ ਨਹੀਂ ਹੁੰਦੀ। ਸਾਡੇ ਦੋ ਤਿੰਨ ਜੰਜ ਘਰ ਨੇ, ਉਹਨਾਂ ਨੂੰ ਆਪਾਂ ਕਹਿ ਕੇ ਕਮਰਾ ਦਵਾ ਸਕਦੇ ਹਾਂ ਜੇ ਇਹ ਰਹਿਣਾ ਚਾਹਣ। ਇਹਨਾਂ ਨੂੰ ਇਹੀ ਅਪੀਲ ਆ ਕਿ ਵੀ ਇੱਥੇ ਜਿੰਨੀ ਜਲਦੀ ਹੋ ਸਕਦਾ ਉੱਥੇ ਰਹਿ ਲੈਣ, ਤਾਂ ਕਿ ਆਪਾਂ ਇਹਦੀ ਮੁਰੰਮਤ ਵੀ ਕਰਾ ਦਈਏ ਤੇ ਨਾਲ ਇੱਥੇ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਬਣਿਆ ਰਿਹਾ ਵਾ।
ਅੱਛਾ ਕੌਂਸਲਰ ਸਾਹਿਬ, ਜਦ ਤੁਹਾਡੀ ਅ, ਸਰਕਾਰ ਵੱਲੋਂ, ਤੁਹਾਡੀ ਸੰਸ- ਅ, ਸੰਸਥਾ ਵੱਲੋਂ ਤੇ ਸਪੋਰਟ ਕੀਤੀ ਜਾਊਗੀ, ਉਹਨਾਂ ਐਨਜੀਓ ਦੇ ਲੋਕਾਂ ਨੂੰ ਕੀ ਅਪੀਲ ਕ- ਕਰਦੇ ਹੋ ਤੁਸੀਂ ਸਰ?
ਮੈਂ ਜਿਹੜੇ ਹੋਰ ਵੀ ਐਨ ਜੀ ਓ ਮੇਰੇ ਭਰਾ ਅ, ਸੁਸਾਇਟੀਆਂ ਚਲਾਉਂਦੇ ਨੇ, ਸੰਸਥਾਵਾਂ ਚਲਾਉਂਦੇ ਨੇ, ਉਹਨਾਂ ਵੀਰਾਂ ਨੂੰ ਮੈਂ ਮ- ਅ, ਅਪੀਲ ਕਰਨਾ ਚਾਹੁੰਦਾ ਕਿ ਇਹ ਪਰਿਵਾਰ ਲੋੜਵੰਦ ਆ, ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ ਜ਼ਰੂਰ ਕੀਤੀ ਹੈ।